ਧੰਨ ਗੁਰੂ ਨਾਨਕ ਲੋਕ ਭਲਾਈ ਸੇਵਕ ਸਭਾ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵੱਖ-ਵੱਖ ਪ੍ਰਕਾਰ ਦੀਆਂ ਮਠਿਆਈਆਂ ਅਤੇ ਫਾਸਟ ਫੂਡ ਦੇ ਲੰਗਰ ਲਗਾਏ ਗਏ। ਇਸ ਮੌਕੇ ਸੁਸਾਇਟੀ ਮੈਂਬਰਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲੰਗਰ ਲਗਾਇਆ ਗਿਆ ਹੈ, ਜੋ ਸੇਵਾਦਾਰਾਂ ਵੱਲੋਂ ਸੰਗਤਾਂ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਛਕਾਇਆ ਜਾ ਰਿਹਾ ਹੈ। ਲੰਗਰ ਵਿੱਚ ਵੱਖ-ਵੱਖ ਪ੍ਰਕਾਰ ਦੇ ਪਕਵਾਨ, ਕੜ੍ਹੀ ਚਾਵਲ, ਕੁਲਚਾ ਛੋਲੇ, ਪਾਸਤਾ, ਚਾਹ ਪਕੌੜੇ, ਪੂੜੀ ਛੋਲੇ, ਪਾਪੜੀ ਚਾਟ, ਖੀਰ, ਕੜਾਹ, ਕਈ ਹੋਰ ਪ੍ਰਕਾਰ ਦੀਆਂ ਮਠਿਆਈਆਂ ਬਣਾਈਆਂ ਗਈਆਂ ਹਨ। ਇਸ ਮੌਕੇ ਕੇਕ ਕੱਟ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਸੰਗਤਾਂ ਨਾਲ ਸਾਂਝੀ ਕੀਤੀ ਗਈ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਅੱਜ ਐਸੇ ਦੀਨ ਦਿਆਲ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਸਾਰੀਆਂ ਸੰਗਤਾਂ ਬੜੀ ਖੁਸ਼ੀ ਨਾਲ ਮਨਾ ਰਹੀਆਂ ਨੇ, ਜੋ ਕਿ ਚਾਰ ਪੰਜ ਦਿਨਾਂ ਤੋਂ ਪਹਿਲਾਂ ਤੋਂ ਲੱਗੇ ਹੋਏ ਨੇ ਸਾਰੇ। ਕੱਲ੍ਹ ਵੀ ਰਾਤੀ ਦੇ ਸਾਰੇ ਲੰਗਰ ਲੱਗੇ ਨੇ, ਅੱਜ ਵੀ ਸਾਰੇ ਲੰਗਰ ਦੀਵਾਨ ਲੱਗੇ ਨੇ। ਨਾਲ ਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਲੋਕ ਭਲਾਈ ਸੇਵਕ ਸਭਾ ਦੇ ਸਾਰੇ ਮੈਂਬਰ, ਨੌਜਵਾਨ ਸੇਵਕ ਸਭਾ ਵੱਲੋਂ ਸਾਰੇ ਹੀ ਉਤਸ਼ਾਹ ਨਾਲ ਮਨਾਏ ਜਾ ਰਹੇ ਨੇ। ਆਪ ਜੀ ਦਾ ਧੰਨਵਾਦ ਤੇ ਬਾਬਾ ਜੀ ਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਸਮੂਹ ਸੰਗਤ ਵੱਲੋਂ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ। ਕੱਲ੍ਹ ਵੀ ਲੱਗਿਆ ਸੀ, ਅੱਜ ਵੀ ਹੈ, ਜਿਹੜਾ ਹਰ ਇੱਕ ਖੁਸ਼ੀਆਂ ਪ੍ਰਦਾਨ ਕਰਦਾ ਹੈ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਪ੍ਰਕਾਰ ਦੇ ਲੰਗਰ ਲਾਏ ਗਏ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਲੰਗਰ ਵਿੱਚ?
ਲੰਗਰ ਦੇ ਵਿੱਚ ਜੀ ਕੜ੍ਹੀ ਚੌਲ, ਪੂੜੀ ਛੋਲੇ, ਸਪਰਿੰਗ ਰੋਲ ਹੈ ਜੀ, ਚਾਟ ਪਾਪੜੀ ਹੈਗਾ ਜੀ, ਹੋਰ ਵੱਖ-ਵੱਖ ਟਿੱਕੀ ਹੈ ਜੀ, ਗੋਲ ਗੱਪੇ ਹੈ ਜੀ, ਵੱਖ-ਵੱਖ ਤਰ੍ਹਾਂ ਦੇ, ਹੋਰ ਕੜਾਹ ਹੈ, ਗੁੜ ਦਾ ਕੜਾਹ ਹੈ ਜੀ, ਖੀਰ ਹੈਗੀ ਹੈ ਜੀ, ਹਰ ਇੱਕ ਤਰ੍ਹਾਂ ਦੇ ਪਦਾਰਥ ਹੈਗੇ ਆ ਜੋ ਸੰਗਤ ਦੇ ਸੰਗਤ ਨੂੰ ਛਕਣ ਯੋਗ ਹੈਗੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਇਹ ਕੱਲ੍ਹ ਤੋਂ ਇੱਕ ਹਫਤਾ ਹੀ ਹੋ ਗਿਆ ਵਾ, ਇਹ ਸਾਰੀ ਸਾਰੇ ਜਿਹੜੇ ਹੈਗੇ ਆ ਪ੍ਰੇਮੀ, ਇਹ ਸਾਰੇ ਕੱਲ੍ਹ ਤੋਂ ਲੱਗੇ ਹੋਏ ਆ ਲੰਗਰ ਪ੍ਰਸ਼ਾਦ ਵਾਸਤੇ, ਜਿਹਦੇ ਵਿੱਚ ਪੂੜੀ ਛੋਲੇ, ਸਪਾਇਰਲ ਪੋਟੈਟੋ, ਪਾਪੜੀ ਚਾਟ, ਟਿੱਕੀ, ਹੋਰ ਵੀ ਵੈਰਾਈਟੀਜ਼ ਇੱਧਰ ਹੁੰਦੀਆਂ ਹੈਗੀ ਹੈ। ਬੜੇ ਚਾਅ ਦੇ ਨਾਲ ਦੋ ਦਿਨ ਇੱਧਰ ਲੰਗਰ ਲੱਗਦਾ ਹੈਗਾ ਵਾ। ਵਾਹਿਗੁਰੂ
ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਅੱਜ ਅਵਤਾਰ ਪੁਰਬ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਅਪਾਰ ਬਖਸ਼ਿਸ਼ਾਂ ਗੁਰਦੁਆਰਾ ਸਾਹਿਬ ਦੇ ਉੱਤੇ ਗੁਰੂ ਮਹਾਰਾਜ ਦੇ ਇੰਨੇ ਪ੍ਰੇਮੀ ਸੱਜਣ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਨੇ। ਗੁਰੂ ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ, ਹਰੇਕ ਦੀ ਮਨੋਕਾਮਨਾ ਪੂਰਨ ਕਰਨ। ਭਾਜੀ ਨਿੰਦਰਪਾਲ ਜੀ ਨੇ ਇਹ ਸੇਵਾ ਨਿਭਾ ਰਹੇ ਨੇ, ਸਾਡੇ ਨਾਲ ਸਹਿਯੋਗ ਦੇ ਰਹੇ ਨੇ। ਕਿਰਪਾ ਕਰਕੇ ਇਹਨਾਂ ਦੀ ਚੜ੍ਹਦੀ ਕਲਾ ਹੋਏ, ਇਹ ਸਦਾ ਸੁਖੀ ਵਸਣ, ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣ, ਆਪਣੀ ਇਸੇ ਤਰ੍ਹਾਂ ਸੇਵਾ ਪਰਮਾਤਮਾ ਇਹਨਾਂ ਕੋਲ ਲੈਂਦਾ ਰਹੇ। ਗੁਰੂ ਮਹਾਰਾਜ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।